ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, ਬਜਾਜ ਫੈਸ਼ਨ ਹਾਊਸ ਨੇ ਕਰਤੇ ਪੰਜ ਸੌ ਦੇ ਤਿੰਨ।
ਮੈਚਿੰਗ ਸੂਟ ਹੈ ਭਾਜੀ, ਰੇਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਬਹੁਤ ਵੱਡੇ ਫਾਇਦੇ।
ਬਣਾ ਸਕਦੇ ਹੋ। ਆ ਚੈੱਕ ਕਰੋ, ਬਾਜ਼ਾਰ 'ਚ ਭਾਜੀ ਇਹ ਸੂਟ ਦਾ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਹਜ਼ਾਰ।
ਹੂੰ
ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ।
ਵਿਆਹ ਸ਼ਾਦੀ ਲਈ ਤੁਸੀਂ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਬਾਰਾਂ ਸੌ, ਨਾਲ ਪੂਰਾ ਵਧੀਆ ਦੁਪੱਟਾ, ਸੂਟ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ।
ਬਾਜ਼ਾਰ 'ਚ ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਪੈਂਤੀ ਸੌ ਲੈਂਦਾ, ਗਿਆਰਾਂ ਸੌ ਪਚਾਨਵੇਂ ਰੁਪਏ ਦਾ ਭਾਜੀ ਸੂਟ।
ਸੋ ਲਓ ਜੀ, ਜਲਦੀ ਜਲਦੀ ਆ ਜਾਓ, ਸਿਰਫ ਪੰਜ ਦਿਨ ਦਾ ਟਾਈਮ ਆ, ਸੇਲ ਲੱਗੀ ਬਹੁਤ ਵੱਡੀ। ਲਓ ਜੀ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, ਬਜਾਜ ਫੈਸ਼ਨ ਹਾਊਸ ਨੇ ਕਰਤੇ ਪੰਜ ਸੌ ਦੇ ਤਿੰਨ।
ਪਿਓਰ ਕਾਟਨ ਦਾ ਸੂਟ ਬਾਜ਼ਾਰ 'ਚ ਜਿਹੜੇ ਦਾ ਰੇਟ ਹੈ ਘੱਟ ਤੋਂ ਘੱਟ ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਸੂਟ ਦੇਣੇ ਆ ਪੰਜ ਸੌ ਦੇ ਤਿੰਨ, ਰੰਗ ਦੇ ਡਿਜ਼ਾਈਨ ਜਿੰਨੇ ਤੁਸੀਂ ਕਹੋਗੇ ਓਨੇ।
ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਬਹੁਤ ਵੱਡੇ ਫਾਇਦੇ।
ਬਾਜ਼ਾਰ 'ਚ ਰੇਟ ਹੈ ਗਿਆਰਾਂ ਸੌ, ਬਾਰਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ।
ਆਹ ਦੇਖੋ ਜੀ, ਕੈਮਰਾ ਮਾਰ ਕੇ ਦਿਖਾ ਦਿਓ, ਸੂਟ ਦੇ ਉੱਤੇ ਆ ਤੁਸੀਂ ਕੰਮ ਕੀਤਾ ਚੈੱਕ ਕਰ ਲਓ, ਦੁਪੱਟਾ ਨਾਲ ਅੱਠ ਸੌ, ਨੌ ਸੌ, ਹਜ਼ਾਰ, ਸਾਡਾ ਰੇਟ ਸਿਰਫ ਦੋ ਸੌ ਪਝੱਤਰ।
ਪਿਓਰ ਕੈਮਰਿਕ ਕਾਟਨ ਦਾ ਸੂਟ ਬਾਜ਼ਾਰ 'ਚ ਰੇਟ ਸੀ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦਾ ਭਾਜੀ। ਮੈਚਿੰਗ ਸੂਟ ਹੈ ਭਾਜੀ, ਰੇਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ। ਤੇ ਆਹ ਚੈੱਕ ਕਰੋ, ਬਾਜ਼ਾਰ 'ਚ ਭਾਜੀ ਇਹ ਸੂਟ ਦਾ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਹਜ਼ਾਰ।
ਹੂੰ
ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ।
ਵਿਆਹ ਸ਼ਾਦੀ ਲਈ ਤੁਸੀਂ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼।
ਪਿਓਰ ਕਾਟਨ ਦਾ ਨਾਲ ਆ ਗਈ ਪੂਰੀ ਵਧੀਆ ਬਾਟਮ ਤੇ ਨਾਲ ਹੈ ਪੂਰਾ ਵਧੀਆ ਦੁਪੱਟਾ। ਭਾਜੀ ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਬਾਰਾਂ ਸੌ, ਸੂਟ ਦੇਣਾ ਚਾਰ ਸੌ ਤੇ ਪਚਾਨਵੇਂ ਰੁਪਏ ਦਾ, ਨਾਲ ਪੂਰਾ ਵਧੀਆ ਦੁਪੱਟਾ।
ਹੂੰ
ਬਾਜ਼ਾਰ 'ਚ ਰੇਟ ਜੋ ਮਰਜ਼ੀ ਹੋਵੇ, ਸੂਟ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਤੁਸੀਂ ਜਾਂਦੇ ਹੋ ਵੱਡੇ ਵੱਡੇ ਸ਼ੋਰੂਮਾਂ ਦੇ ਡੰਮੀਆਂ ਤੇ ਲੱਗੇ ਸੂਟ ਲੈਂਦੇ ਹੋ, ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਆ, ਸੋਲਾਂ ਸੋਲਾਂ ਹਜ਼ਾਰ ਰੁਪਈਆ ਮੰਗਦੇ ਆ, ਅਠਾਰਾਂ ਹਜ਼ਾਰ ਮੰਗਦੇ ਆ, ਪਰ ਬਜਾਜ ਫੈਸ਼ਨ ਤੇ ਆਓ, ਸਿਰਫ ਤੇ ਸਿਰਫ ਇਹ ਸੂਟ ਲੈ ਜਾਓ।
ਭਾਜੀ ਸਿਰਫ ਤੇ ਸਿਰਫ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ। ਬਾਜ਼ਾਰ 'ਚ ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਪੈਂਤੀ ਸੌ ਲੈਂਦਾ, ਗਿਆਰਾਂ ਸੌ ਪਚਾਨਵੇਂ ਰੁਪਏ ਦਾ ਭਾਜੀ ਸੂਟ।
ਹੋਲਸੇਲ ਸ਼ੋਰੂਮ ਆ ਬਜਾਜ ਫੈਸ਼ਨ ਹਾਊਸ, ਜਿੱਥੇ ਤੁਹਾਨੂੰ ਹੋਲਸੇਲ ਰੇਟ ਤੇ ਕੱਪੜਾ ਮਿਲਣਾ, ਜਿੱਥੇ ਦੁਕਾਨਦਾਰਾਂ ਨੂੰ ਸਸਤਾ ਕੱਪੜਾ ਮਿਲਣਾ, ਜਿੱਥੇ ਰੀਸੇਲਰਾਂ ਨੂੰ ਸਸਤਾ ਕੱਪੜਾ ਮਿਲਣਾ। ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ। ਸੋ ਲਓ ਜੀ, ਜਲਦੀ ਜਲਦੀ ਆ ਜਾਓ, ਸਿਰਫ ਪੰਜ ਦਿਨ ਦਾ ਟਾਈਮ ਆ, ਸੇਲ ਲੱਗੀ ਬਹੁਤ ਵੱਡੀ, ਹਰ ਇੱਕ ਕੱਪੜੇ ਤੇ ਬਹੁਤ ਵੱਡਾ ਤੁਹਾਨੂੰ ਅਸੀਂ ਡਿਸਕਾਊਂਟ ਦੇਣਾ, ਕੱਪੜਾ ਚੰਗਾ ਦਵਾਂਗੇ, ਪੈਸੇ ਘੱਟ ਲਵਾਂਗੇ, ਗਰੰਟੀ ਇਸ ਚੀਜ਼ ਦੀ ਆ। ਨਾ ਤੁਹਾਨੂੰ ਬਠਿੰਡੇ ਜਾਣ ਦੀ ਲੋੜ ਆ, ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਅਬੋਹਰ ਜਾਣ ਦੀ ਲੋੜ ਨਹੀਂ, ਤੁਹਾਨੂੰ ਅੰਬਾਲੇ ਜਾਣ ਦੀ ਲੋੜ ਨਹੀਂ, ਕਿਉਂਕਿ ਹੋਲਸੇਲ ਰੇਟਾਂ ਦੇ ਕੱਪੜਾ ਤੁਹਾਨੂੰ ਮੌੜ ਮੰਡੀ ਦੇ ਵਿੱਚ ਮਿਲ ਰਿਹਾ। ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਆ, ਤੁਸੀਂ ਵੀ ਆ ਜਾਓ ਬਜਾਜ ਫੈਸ਼ਨ ਹਾਊਸ ਤੇ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਵਿਆਹ ਸ਼ਾਦੀ ਦਾ ਕੱਪੜਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ ਹੋ ਰਹੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Maur Mandi.